ਸਤਿ ਸ਼੍ਰੀ ਅਕਾਲ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਜਾਂਦੇ ਜਾਂਦੇ ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਿਆ ਕਰੋ। ਇੱਕ ਆਦਮੀ ਜਿਹਦਾ ਨਾਮ ਗੁਰਮੇਲ ਸਿੰਘ ਆ, ਉਹਦੇ ਦੋ ਪੁੱਤਰ ਤੇ ਇੱਕ ਧੀ ਆ। ਉਹਨੇ ਆਪਣੇ ਤਿੰਨਾਂ ਬੱਚਿਆਂ ਨੂੰ ਵਧੀਆ ਪੜ੍ਹਾਇਆ ਲਿਖਾਇਆ। ਜਦੋਂ ਬੱਚੇ ਪੜ੍ਹਨੋਂ ਹਟ ਗਏ ਤਾਂ ਗੁਰਮੇਲ ਸਿੰਘ ਦੀ ਧੀ ਆ ਜਿਹੜੀ, ਉਹ ਪ੍ਰਾਈਵੇਟ ਨੌਕਰੀ ਕਰਨ ਲੱਗ ਜਾਂਦੀ ਆ। ਪਰ ਉਹਦੇ ਦੋਨੋਂ ਮੁੰਡੇ ਆ ਜਿਹੜੇ, ਉਹ ਕਿਤੇ ਵੀ ਨੌਕਰੀ ਤੇ ਖੜ੍ਹਦੇ ਨਹੀਂ ਹੈਗੇ। ਗੁਰਮੇਲ ਸਿੰਘ ਨੇ ਆਪਣੇ ਪੁੱਤਰਾਂ ਨੂੰ ਪ੍ਰਾਈਵੇਟ ਕੰਪਨੀਆਂ ਦੇ ਵਿੱਚ ਕਦੇ ਕਿਸੇ ਦੇ ਨਾਲ, ਕਦੇ ਕਿਸੇ ਦੇ ਨਾਲ ਕੰਮ ਤੇ ਲਗਵਾਇਆ, ਕਿਉਂਕਿ ਗੁਰਮੇਲ ਸਿੰਘ ਆਪ ਵੀ ਪ੍ਰਾਈਵੇਟ ਨੌਕਰੀ ਕਰਦਾ ਸੀ। ਉਹ ਆਪਣੇ ਪੁੱਤਰਾਂ ਨੂੰ ਕਹਿੰਦਾ ਵੀ ਦੇਖੋ ਪੁੱਤਰ, ਜਿੰਨਾ ਟਾਈਮ ਸਰਕਾਰੀ ਨੌਕਰੀ ਨਹੀਂ ਮਿਲਦੀ, ਤੁਹਾਨੂੰ ਪ੍ਰਾਈਵੇਟ ਕੰਮ ਕਰਨਾ ਪਊ। ਪਰ ਉਹਦੇ ਪੁੱਤਰ ਸੀ ਜਿਹੜੇ, ਉਹ ਮਾੜੀ ਧੀੜੀ ਨੌਕਰੀ ਪਸੰਦ ਨਹੀਂ ਕਰਦੇ ਸੀ। ਕਿਸੇ ਵੀ ਕੰਮ ਤੇ ਉਹ ਦੋ ਕੁ ਦਿਨ ਜਾਂਦੇ, ਫਿਰ ਉਹਨਾਂ ਨੂੰ ਉਹ ਕੰਮ ਔਖਾ ਲੱਗਦਾ ਤੇ ਉਹ ਛੱਡ ਕੇ ਆ ਜਾਂਦੇ। ਇੱਕ ਦਿਨ ਗੁਰਮੇਲ ਸਿੰਘ ਆਪਣੇ ਵਿਹੜੇ ਦੇ ਵਿੱਚ ਬੈਠਾ ਅਖਬਾਰ ਪੜ੍ਹ ਰਿਹਾ ਸੀ ਤੇ ਉਹਦਾ ਵੱਡਾ ਮੁੰਡਾ ਕਹਿੰਦਾ ਕਿ ਬਾਪੂ, ਮੇਰੇ ਦੋਸਤਾਂ ਨੇ ਨਾ ਬੁਲਟ ਲਿਆਂਦਾ ਦੋ ਤਿੰਨ ਜਣਿਆਂ ਨੇ, ਤੇ ਮੈਨੂੰ ਵੀ ਬੁਲਟ ਲੈ ਦੇ। ਗੁਰਮੇਲ ਸਿੰਘ ਆਪਣੇ ਪੁੱਤਰ ਵੱਲ ਵੇਖਦਾ ਤੇ ਇੰਨੇ ਉਹਦੀ ਧੀ ਆ ਜਾਂਦੀ ਆ। ਉਹਦੀ ਧੀ ਕਹਿੰਦੀ ਕਿ ਡੈਡੀ, ਜੇ ਤੁਸੀਂ ਇਹਨਾਂ ਨੂੰ ਬੁਲਟ ਲੈ ਕੇ ਦਿਓਗੇ ਤਾਂ ਮੈਨੂੰ ਵੀ ਸਕੂਟੀ ਲੈ ਕੇ ਦਿਓ, ਮੈਂ ਡਿਊਟੀ ਜਾਣਾ ਹੁੰਦਾ ਤੇ ਮੈਂ ਤਾਂ ਆਪ ਕਿਉਂ ਬੱਸਾਂ ਤੇ ਜਾਵਾਂ। ਤੇ ਗੁਰਮੇਲ ਸਿੰਘ ਉਹਨਾਂ ਨੂੰ ਕਹਿੰਦਾ ਵੀ ਠੀਕ ਹੈ, ਤੀਹ ਤਰੀਕ ਤੱਕ ਤਾਂ ਹਜੇ ਕੁਛ ਨਹੀਂ ਆਉਂਦਾ, ਤੀਹ ਤੋਂ ਬਾਅਦ ਮੇਰੀ ਇੱਕ ਤਰੀਕ ਨੂੰ ਤਨਖਾਹ ਮਿਲੂਗੀ, ਉਸ ਦਿਨ ਮੈਂ ਤੁਹਾਨੂੰ ਲੈ ਦੂੰਗਾ। ਤੇ ਉਹ ਕਹਿੰਦੇ ਆ ਠੀਕ ਹੈ। ਤੇ ਖੁਸ਼ੀ-ਖੁਸ਼ੀ ਦੋਨੋਂ ਭੈਣ ਭਰਾ ਜਿਹੜੇ ਉਹ ਤੀਹ ਤਰੀਕ ਦਾ ਇੰਤਜ਼ਾਰ ਕਰਨ ਲੱਗਦੇ ਆ। ਤੇ ਅਚਾਨਕ ਤੀਹ ਤਰੀਕ ਨੂੰ ਉਹ ਵੇਟ ਕਰਦੇ ਆ ਸ਼ਾਮ ਦੀ ਵੀ ਸਾਡੇ ਪਾਪਾ ਆਉਣਗੇ, ਪਰ ਗੁਰਮੇਲ ਸਿੰਘ ਘਰ ਨਹੀਂ ਆਉਂਦਾ। ਗੁਰਮੇਲ ਸਿੰਘ ਦੀ ਪਤਨੀ ਆ ਜਿਹੜੀ, ਉਹ ਆਪਣੇ ਬੱਚਿਆਂ ਨੂੰ ਕਹਿੰਦੀ ਆ ਵੀ ਤੁਹਾਡੇ ਪਾਪਾ ਇਸ ਟਾਈਮ ਨੌਕਰੀ ਤੋਂ ਆ ਜਾਂਦੇ ਆ, ਵੀ ਅੱਜ ਆਏ ਨਹੀਂ ਗੇ, ਕੀ ਗੱਲ ਆ? ਚਲੋ ਬੱਚੇ ਆ ਜਿਹੜੇ ਉਹ ਆਪਣੇ ਪਾਪਾ ਨੂੰ ਫੋਨ ਲਾਉਂਦੇ ਆ, ਉਹਨਾਂ ਦਾ ਫੋਨ ਵੀ ਸਵਿਚ ਆਫ ਆਉਂਦਾ ਹੁੰਦਾ। ਤੇ ਗੁਰਮੇਲ ਸਿੰਘ ਦੀ ਪਤਨੀ ਨੂੰ ਬਹੁਤ ਚਿੰਤਾ ਹੋ ਜਾਂਦੀ ਆ। ਉਹ ਆਪਣੇ ਬੱਚਿਆਂ ਨੂੰ ਕਹਿੰਦੀ ਆ ਕਿ ਤੁਸੀਂ ਪਤਾ ਕਰਕੇ ਆਓ ਜਿੱਥੇ ਨੌਕਰੀ ਕਰਦਾ ਸੀਗਾ ਗੁਰਮੇਲ ਸਿੰਘ। ਤੇ ਚਲੋ ਜਦੋਂ ਉਹ ਪਤਾ ਕਰਨ ਜਾਂਦੇ ਆ ਤਾਂ ਉਹ ਕਹਿੰਦੇ ਵੀ ਇੱਥੋਂ ਤਾਂ ਗੁਰਮੇਲ ਸਿੰਘ ਛੇ ਵਜੇ ਚਲਾ ਗਿਆ ਸੀ। ਗੁਰਮੇਲ ਸਿੰਘ ਦੀ ਪਤਨੀ ਨੂੰ ਬਹੁਤ ਫਿਕਰ ਹੋ ਜਾਂਦੀ ਆ। ਉਹ ਆਪਣੇ ਬੱਚਿਆਂ ਨੂੰ ਕਹਿੰਦੀ ਆ ਕਿ ਤੁਸੀਂ ਘਰੇ ਰਹੋ, ਮੈਂ ਥਾਣੇ ਰਿਪੋਰਟ ਦਰਜ ਕਰਾਉਣ ਜਾਂਦੀ ਆ। ਚਲੋ ਉਹ ਰਿਪੋਰਟ ਦਰਜ ਕਰਾਉਂਦੀ ਆ। ਉਸ ਤੋਂ ਬਾਅਦ ਕਈ ਦਿਨ ਗੁਰਮੇਲ ਸਿੰਘ ਦੀ ਭਾਲ ਕੀਤੀ ਜਾਂਦੀ ਆ, ਪਰ ਗੁਰਮੇਲ ਸਿੰਘ ਕਿਤੇ ਨਹੀਂ ਮਿਲਦਾ। ਗੁਰਮੇਲ ਸਿੰਘ ਨੂੰ ਇੱਕ ਤਰੀਕ ਨੂੰ ਤਨਖਾਹ ਮਿਲਣੀ ਹੁੰਦੀ ਆ ਤੇ ਜਦੋਂ ਤਨਖਾਹ ਮਿਲਦੀ ਆ, ਉਹ ਸਾਰੇ ਮਹੀਨੇ ਦਾ ਰਾਸ਼ਨ ਤੇ ਜਿਹਦੇ ਵੀ ਹੋਰ ਖਰਚੇ ਹੁੰਦੇ ਆ, ਉਹ ਤਨਖਾਹ ਚੋਂ ਹੀ ਕਰਨੇ ਹੁੰਦੇ ਆ ਉਹਨੇ। ਤੇ ਚਲੋ ਮਹੀਨਾ ਪੂਰਾ ਹੋ ਗਿਆ ਸੀ। ਮਹੀਨੇ ਦੇ ਅੰਤ ਤੇ ਰਾਸ਼ਨ ਵਾਲਾ ਜਿਹੜਾ ਭਾਈ ਆ, ਉਹ ਉਹਨਾਂ ਦੇ ਘਰ ਆਉਂਦਾ ਤੇ ਉਹ ਕਹਿੰਦਾ ਕਿ ਅੱਗੇ ਤਾਂ ਤੁਸੀਂ ਇੱਕ ਤਰੀਕ ਨੂੰ ਸਾਰਾ ਦੇਣ ਲੈਣਾ ਜਿਹੜਾ ਚੁਕਾ ਦਿੰਦੇ ਹੋ, ਵੀ ਅੱਜ ਅੱਠ ਤਰੀਕ ਹੋ ਗਈ, ਤੁਸੀਂ ਆਏ ਨਹੀਂ ਗੁਰਮੇਲ ਸਿੰਘ। ਤਾਂ ਗੁਰਮੇਲ ਸਿੰਘ ਦੀ ਪਤਨੀ ਕਹਿੰਦੀ ਆ ਕਿ ਵੀ ਗੁਰਮੇਲ ਸਿੰਘ ਨਾ ਕਿਤੇ ਲਾਪਤਾ ਹੋ ਗਿਆ, ਵੀ ਕੋਈ ਗੱਲ ਨਹੀਂ, ਤੁਹਾਡਾ ਕਿੰਨਾ ਬਿੱਲ ਬਣਦਾ? ਉਹ ਆਪਣਾ ਅੱਠ ਹਜ਼ਾਰ ਦੀ ਪਰਚੀ ਆ ਜਿਹੜੀ ਦੇ ਜਾਂਦਾ। ਉਹ ਪਰਚੀ ਫੜ ਕੇ ਰੱਖ ਲੈਂਦੀ ਆ ਅਤੇ ਉਸ ਤੋਂ ਬਾਅਦ ਕੰਮ ਮਕਾਨ ਜਿਹੜੇ 'ਚ ਰਹਿੰਦੇ ਹੁੰਦੇ ਉਹ ਕਿਰਾਏ 'ਤੇ ਰਹਿੰਦੇ ਹੁੰਦੇ ਆ, ਉਹ ਆ ਜਾਂਦਾ ਮਕਾਨ ਮਾਲਕ ਅਤੇ ਉਦੋਂ ਨੂੰ ਗੁਰਮੇਲ ਸਿੰਘ ਦੇ ਦੋਨੋਂ ਪੁੱਤਰ ਘਰ ਹੁੰਦੇ ਆ। ਉਹ ਜਦੋਂ ਪੁੱਛਦੇ ਆ ਵੀ ਹਾਂਜੀ ਅੰਕਲ, ਉਹ ਕਹਿੰਦੇ ਵੀ ਦੇਖੋ, ਪਹਿਲਾਂ ਤਾਂ ਤੁਹਾਡੇ ਪਾਪਾ ਪੰਜ ਤਰੀਕ ਤੱਕ ਕਿਰਾਇਆ ਜਮ੍ਹਾਂ ਕਰਾ ਦਿੰਦੇ ਸੀ, ਵੀ ਐਤਕੀ ਤੁਹਾਡਾ ਕਿਰਾਇਆ ਨਹੀਂ ਆਇਆ। ਤਾਂ ਉਹਦਾ ਛੋਟਾ ਪੁੱਤਰ ਕਹਿੰਦਾ ਗੁਰਮੇਲ ਸਿੰਘ ਦਾ ਵੀ ਕੋਈ ਗੱਲ ਨਹੀਂ ਅੰਕਲ, ਇੱਕ ਦੋ ਦਿਨਾਂ ਦੀ ਮੋਹਲਤ ਦੇ ਦਿਓ, ਵੀ ਅਸੀਂ ਤੁਹਾਡਾ ਕਿਰਾਇਆ ਜਿਹੜਾ ਮਕਾਨ ਦਾ ਉਹ ਦੇ ਦਾਂਗੇ। ਉਹ ਕਹਿੰਦਾ ਵੀ ਜੇ ਤੁਸੀਂ ਮਕਾਨ ਦਾ ਕਿਰਾਇਆ ਨਾ ਦਿੱਤਾ ਤਾਂ ਅਗਲੇ ਮਹੀਨੇ ਤੱਕ ਮਕਾਨ ਖਾਲੀ ਕਰ ਦਿਓ। ਚਲੋ ਐਂ ਕਹਿ ਕੇ ਚਲਿਆ ਜਾਂਦਾ। ਉਸ ਤੋਂ ਬਾਅਦ ਗੁਰਮੇਲ ਸਿੰਘ ਦੀ ਪਤਨੀ ਆ ਜਿਹੜੀ, ਉਹ ਕਹਿੰਦੀ ਵੀ ਪੁੱਤਰ, ਘਰ ਦੇ ਵਿੱਚ ਸਾਰਾ ਰਾਸ਼ਨ ਖਤਮ ਹੋ ਗਿਆ, ਵੀ ਤੇਰੇ ਪਾਪਾ ਤਾਂ ਚੜ੍ਹਦੇ ਮਹੀਨੇ ਲੈ ਆਉਂਦੇ ਸੀ ਹੈ ਨਾ ਸਾਰੇ ਮਹੀਨੇ ਦਾ ਰਾਸ਼ਨ, ਵੀ ਹੁਣ ਆਪਣੇ ਤਾਂ ਕੁਛ ਵੀ ਨਹੀਂ। ਤਾਂ ਬੱਚੇ ਆ ਜਿਹੜੇ ਸੋਚੀਂ ਪੈ ਜਾਂਦੇ ਆ ਅਤੇ ਗੁਰਮੇਲ ਸਿੰਘ ਦਾ ਵੱਡਾ ਮੁੰਡਾ ਕਹਿੰਦਾ ਵੀ ਮਾਂ, ਜਿਹੜੇ ਪਹਿਲਾਂ ਮੈਂ ਜਿੱਥੇ ਨੌਕਰੀ ਕਰਦਾ ਸੀ, ਜਿੱਥੇ ਮੈਨੂੰ ਪਾਪਾ ਨੇ ਡਰਾਈਵਰ ਰਖਵਾਇਆ ਸੀ, ਜਿਹੜੇ ਆੜ੍ਹਤੀਏ ਕੋਲ, ਵੀ ਮੈਂ ਉਹਦੇ ਨਾਲ ਗੱਲ ਕਰੂੰਗਾ, ਵੀ ਜੇ ਮੈਂ ਉੱਥੇ ਲੱਗ ਗਿਆ ਤਾਂ ਮੈਂ ਜਿਹੜੀ ਆਪਣੀ ਤਨਖਾਹ ਗੀ ਉਹ ਐਡਵਾਂਸ ਦੇ ਵਿੱਚ ਫੜ ਲੂੰਗਾ ਅਤੇ ਆਪਾਂ ਜਿਹੜਾ ਘਰ ਦਾ ਰਾਸ਼ਨ ਅਤੇ ਮਕਾਨ ਦਾ ਕਿਰਾਇਆ ਦੇ ਦਾਂਗੇ। ਗੁਰਮੇਲ ਸਿੰਘ ਦੀ ਪਤਨੀ ਕਹਿੰਦੀ ਵੀ ਠੀਕ ਆ ਪੁੱਤ। ਅਤੇ ਚਲੋ ਉਹ ਅਗਲੇ ਦਿਨ ਕੰਮ 'ਤੇ ਜਾਂਦਾ ਅਤੇ ਸ਼ਾਮ ਨੂੰ ਆ ਕੇ ਉਹ ਆਪਣੀ ਮਾਂ ਨੂੰ ਦੱਸਦਾ ਵੀ ਮਾਂ, ਮੈਂ ਕੰਮ ਆ ਜਿਹੜਾ ਫਾਈਨਲ ਕਰ ਲਿਆ, ਵੀ ਮੈਂ ਰੋਜ਼ ਕੰਮ 'ਤੇ ਜਾਇਆ ਕਰੂੰ। ਅਤੇ ਛੋਟਾ ਪੁੱਤਰ ਆ ਜਿਹੜਾ ਉਹ ਸੋਚਦਾ ਵੀ ਮੇਰਾ ਵੱਡਾ ਭਰਾ ਕੰਮ ਕਰਨ ਲੱਗ ਗਿਆ, ਵੀ ਪਾਪਾ ਤਾਂ ਹੈ ਨਹੀਂ, ਪਾਪਾ ਦੀ ਤਨਖਾਹ ਬਿਨਾਂ ਤਾਂ ਹੈ ਨਾ ਵੀ ਦੇਣ ਲੈਣ ਵਾਲੇ ਤੋੜ ਤੋੜ ਕੇ ਖਾਣਗੇ, ਵੀ ਐਂ ਤਾਂ ਸਾਡੀ ਬੇਇੱਜ਼ਤੀ ਆ। ਚਲ ਉਹ ਵੀ ਕਿਤੇ ਪ੍ਰਾਈਵੇਟ ਕਿਸੇ ਮੋਲ ਦੇ ਵਿੱਚ ਲੱਗ ਜਾਂਦਾ ਅਤੇ ਉਹਦੀ ਤਨਖਾਹ ਦਸ ਹਜ਼ਾਰ ਹੁੰਦੀ ਆ। ਉਹ ਵੀ ਆਪਣੀ ਮਾਂ ਨੂੰ ਕਹਿੰਦਾ ਵੀ ਮਾਂ, ਫਿਕਰ ਨਾ ਕਰ, ਵੀ ਜਿਹੜੀ ਦਸ ਹਜ਼ਾਰ ਰੁਪਇਆ ਤਨਖਾਹ ਮੈਨੂੰ ਮਿਲੂਗੀ, ਵੀ ਉਹਦੇ ਨਾਲ ਕੁਛ ਖਰਚੇ ਆਪਾਂ ਕੱਢ ਲਾਂਗੇ। ਆਪਣੇ ਛੋਟੇ ਪੁੱਤਰ ਦੀ ਗੱਲ ਸੁਣ ਕੇ ਗੁਰਮੇਲ ਸਿੰਘ ਦੀ ਪਤਨੀ ਆ ਜਿਹੜੀ, ਉਹਦਾ ਜਿਹੜਾ ਫਿਕਰ ਆ ਉਹ ਕੁਛ ਘੱਟ ਜਾਂਦਾ। ਉਹ ਸ਼ਾਮ ਨੂੰ ਬਹਿ ਕੇ ਸੋਚਦੇ ਆ ਵੀ ਪਾਪਾ ਜੀ ਐਂ ਕਿੱਧਰ ਚਲੇ ਗਏ, ਵੀ ਪਾਪਾ ਜੀ ਬਿਨਾਂ ਤਾਂ ਘਰ ਵੈਸੇ ਵੀ ਸੁੰਨਾ ਸੁੰਨਾ ਲੱਗਦਾ ਅਤੇ ਨਾਲੇ ਹੈ ਨਾ ਆਪਾਂ ਨੂੰ ਖਰਚਿਆਂ ਦਾ ਪਤਾ ਲੱਗਿਆ ਵੀ ਪਾਪਾ ਜੀ ਇੰਨਾ ਬੋਝ ਉਠਾਈ ਫਿਰਦੇ ਸੀ। ਫਿਰ ਗੱਲ ਸੁਣ ਕੇ ਗੁਰਮੇਲ ਸਿੰਘ ਦੀ ਜਿਹੜੀ ਧੀ ਆ, ਉਹ ਆਪਣੀ ਮਾਂ ਨੂੰ ਕਹਿੰਦੀ ਆ, ਮਾਂ, ਮੈਂ ਆਪਣੀ ਸੈਲਰੀ 'ਚੋਂ ਨਾ ਕੁਛ ਕੁ ਜਿਹੜੇ ਪੈਸੇ ਆ ਉਹ ਬਚਾ ਕੇ ਰੱਖਦੀ ਸੀ, ਵੀ ਤੁਹਾਨੂੰ ਦੱਸਦੀ ਨਹੀਂ ਸੀ, ਵੀ ਜਦੋਂ ਮੈਨੂੰ ਲੋੜ ਹੋਊ ਮੈਂ ਵਰਤ ਲੈਂਦੀ ਸੀ। ਅਤੇ ਉਹ ਆਪਣੀ ਗੁੱਲਕ ਲਿਆਉਂਦੀ ਆ ਅਤੇ ਉਹਦੇ ਵਿੱਚੋਂ ਕੁਛ ਪੈਸੇ ਦਿੰਦੀ ਆ ਅਤੇ ਕਹਿੰਦੀ, ਮਾਂ, ਕੱਲ੍ਹ ਵਾਸਤੇ ਤਾਂ ਚੱਲ ਇਹਦੇ 'ਚੋਂ ਲਿਆਇਓ ਰਾਸ਼ਨ, ਅਤੇ ਹੁਣ ਮੈਂ ਵੀ ਜਿਹੜੀ ਮੇਰੀ ਤਨਖਾਹ ਹੋਊ ਉਹਦੇ ਵਿੱਚੋਂ ਮੈਂ ਫਾਲਤੂ ਖਰਚਾ ਨਹੀਂ ਕਰੂੰਗੀ, ਵੀ ਆਪਾਂ ਸਾਰੇ ਮਿਲ ਕੇ ਘਰ ਚਲਾਵਾਂਗੇ। ਪਰ ਹੁਣ ਆਪਾਂ ਪਾਪਾ ਨੂੰ ਕਿਵੇਂ ਲੱਭੀਏ, ਵੀ ਪਾਪਾ ਬਿਨਾਂ ਤਾਂ ਘਰ ਖਾਲੀ ਖਾਲੀ ਲੱਗਦਾ। ਗੁਰਮੇਲ ਸਿੰਘ ਦੀ ਪਤਨੀ ਆ ਜਿਹੜੀ, ਉਹ ਵੀ ਨਿਰਾਸ਼ ਰਹਿੰਦੀ ਆ, ਆਪਣੇ ਪੁੱਤਰਾਂ ਨੂੰ ਕਹਿੰਦੀ ਰਹਿੰਦੀ ਆ ਵੀ ਦੇਖੋ ਪੁੱਤ, ਜਦੋਂ ਤੁਹਾਡੇ ਪਾਪਾ ਕਮਾਉਂਦੇ ਸੀ ਆਪਾਂ ਨੂੰ ਸਾਰਿਆਂ ਨੂੰ ਕਿਸੇ ਗੱਲ ਦੀ ਫਿਕਰ ਨਹੀਂ ਸੀ। ਬਿਜਲੀ ਦਾ ਬਿੱਲ, ਮਕਾਨ ਦਾ ਕਿਰਾਇਆ, ਰਾਸ਼ਨ ਦਾ ਖਰਚਾ ਜਾਂ ਤੁਹਾਡਾ ਹੋਰ ਤੁਹਾਡੇ ਹੈ ਨਾ ਵੱਖਰੇ ਖਰਚੇ ਸੀ, ਲੀੜੇ ਕੱਪੜੇ ਦੇ ਖਰਚੇ, ਖਾਣ ਪੀਣ ਦੇ, ਵੀ ਸਾਰਾ ਕੁਛ ਤੇਰੇ ਪਾਪਾ ਪ੍ਰਾਈਵੇਟ ਨੌਕਰੀ ਦੇ ਨਾਲ ਮੈਨੇਜ ਕਰਦੇ ਸੀ। ਅਤੇ ਹੁਣ ਤੇਰੇ ਪਾਪਾ ਕਾਹਦੇ ਲਾਪਤਾ ਹੋਏ, ਵੀ ਆਪਣੀ ਤਾਂ ਹੱਥਾਂ ਪੈਰਾਂ ਦੀ ਪੈ ਗਈ, ਵੀ ਤੇਰੇ ਪਾਪਾ ਬਿਨਾਂ ਤਾਂ ਆਪਾਂ ਰੋਟੀ ਵੀ ਨਹੀਂ ਖਾ ਸਕਦੇ। ਤਾਂ ਉਹਦੇ ਪੁੱਤਰ ਆ ਜਿਹੜੇ ਉਹ ਕਹਿੰਦੇ, ਮਾਂ, ਵੀ ਕਾਸ਼ ਇਹ ਗੱਲ ਅਸੀਂ ਪਾਪਾ ਦੇ ਹੁੰਦੇ ਸਮਝੇ ਹੁੰਦੇ, ਵੀ ਸਾਨੂੰ ਇਸ ਗੱਲ ਦਾ ਬਹੁਤ ਦੁੱਖ ਆ ਵੀ ਅਸੀਂ ਪਾਪਾ ਦੇ ਹੁੰਦੇ ਉਹਨਾਂ ਦੀ ਮਦਦ ਨਹੀਂ ਕੀਤੀ ਅਤੇ ਅਸੀਂ ਆਪਣੀਆਂ ਹੀ ਫਰਮਾਇਸ਼ਾਂ ਕਰਦੇ ਰਹੇ। ਅਤੇ ਉਹ ਕਹਿੰਦੇ ਆ ਵੀ ਹੁਣ ਅਸੀਂ ਆਪਣੇ ਪਾਪਾ ਨੂੰ ਲੱਭ ਕੇ ਰਹਾਂਗੇ। ਉਹ ਨਾ ਪੋਸਟਰ ਛਪਵਾਉਣ ਦੀ ਗੱਲ ਕਰਦੇ ਆ ਵੀ ਪਾਪਾ ਦੇ ਪੋਸਟਰ ਛਪਵਾ ਲਈਏ, ਪਰ ਗੁਰਮੇਲ ਸਿੰਘ ਦੀ ਪਤਨੀ ਹੈ ਜਿਹੜੀ, ਉਹ ਕਹਿੰਦੀ ਵੀ ਨਹੀਂ, ਤੁਸੀਂ ਇੰਤਜ਼ਾਰ ਕਰੋ ਹਜੇ, ਵੀ ਹੋ ਸਕਦਾ ਤੇਰੇ ਪਾਪਾ ਆ ਜਾਣ, ਵੀ ਹਜੇ ਆਪਾਂ ਇਸ ਤਰ੍ਹਾਂ ਨਹੀਂ ਰੌਲਾ ਪਾਉਣਾ ਵੀ ਤੇਰੇ ਪਾਪਾ ਘਰ ਨਹੀਂ ਆਏ। ਅਸਲ ਦੇ ਵਿੱਚ ਗੁਰਮੇਲ ਸਿੰਘ ਕਿਤੇ ਨਹੀਂ ਗਿਆ ਸੀ। ਗੁਰਮੇਲ ਸਿੰਘ ਅਤੇ ਉਹਦੀ ਪਤਨੀ ਨੇ ਦੋਨਾਂ ਨੇ ਸੋਚ ਸਮਝ ਕੇ ਇਹ ਪਲਾਨ ਕੀਤਾ ਸੀ, ਕਿਉਂਕਿ ਗੁਰਮੇਲ ਸਿੰਘ ਦੇ ਜਿਹੜੇ ਤਿੰਨੋਂ ਬੱਚੇ ਸੀ ਉਹ ਆਪ ਮੁਹਾਰੇ ਚੱਲਦੇ ਸੀ, ਉਹ ਕੰਮ ਨਹੀਂ ਕਰਦੇ ਸੀ, ਉਹਨਾਂ ਨੂੰ ਬਿਲਕੁਲ ਵੀ ਜ਼ਿੰਮੇਵਾਰੀਆਂ ਦਾ ਅਹਿਸਾਸ ਨਹੀਂ ਸੀ। ਜਦੋਂ ਉਹ ਬੁਲਟ ਅਤੇ ਸਕੂਟਰੀ ਦੀ ਮੰਗ ਕਰਦੇ ਆ ਤਾਂ ਗੁਰਮੇਲ ਸਿੰਘ ਆਪਣੀ ਪਤਨੀ ਕੋਲ ਕਹਿੰਦਾ ਵੀ ਮੈਂ ਇਹਨਾਂ ਨੂੰ ਕਿਵੇਂ ਲੈ ਕੇ ਦਿਉਂ, ਹੈ ਨਾ, ਬੁਲਟ ਅਤੇ ਸਕੂਟੀ, ਵੀ ਖਰਚੇ ਤਾਂ ਆਪਣੇ ਤਨਖਾਹ ਜਿੰਨੇ ਤਾਂ ਖਰਚੇ ਹੀ ਨੇਗੇ, ਵੀ ਉਹ ਐਕਸਟਰਾ ਮੈਂ ਕਿਵੇਂ ਕੱਢੂੰ। ਤਾਂ ਗੁਰਮੇਲ ਸਿੰਘ ਦੀ ਪਤਨੀ ਨੇ ਉਹਨੂੰ ਰਾਏ ਦਿੱਤੀ ਵੀ ਤੂੰ ਲਾਪਤਾ ਹੋ ਜੀਂ, ਤੂੰ ਆਪਣੇ ਕਿਸੇ ਦੋਸਤ ਦੇ ਘਰ ਕਿਸੇ ਹੋਟਲ ਦੇ ਵਿੱਚ ਰਹਿ ਲਈ ਚਾਹੇ, ਵੀ ਤੂੰ ਘਰ ਨਾ ਆਈਂ, ਇਹਨਾਂ ਨੂੰ ਫਿਰ ਅਹਿਸਾਸ ਹੋਊਗਾ। ਅਤੇ ਗੁਰਮੇਲ ਸਿੰਘ ਦੀ ਪਤਨੀ ਹੈ ਜਿਹੜੀ, ਉਹ ਮਨ ਹੀ ਮਨ ਵਿੱਚ ਹੱਸਦੀ ਆ ਅਤੇ ਕਹਿੰਦੀ ਆ ਵੀ ਚਲੋ ਸਿੱਧੇ ਰਾਹ ਤਾਂ ਪਏ। ਚਲੋ ਉਹ ਆਪਣੇ ਪਤਨੀ ਪਤੀ ਨੂੰ ਅਗਲੇ ਦਿਨ ਮਿਲਣ ਜਾਂਦੀ ਹੈ ਅਤੇ ਉਹਨੂੰ ਕਹਿੰਦੀ ਆ ਵੀ ਤੁਸੀਂ ਦਸ ਕੁ ਦਿਨ ਹਜੇ ਹੋਰ ਰਹੋ। ਅਤੇ ਉਹ ਕਹਿੰਦੇ ਵੀ ਮੁੰਡੇ ਰੌਲਾ ਨਹੀਂ ਪਾਉਂਦੇ ਮੈਨੂੰ ਲੱਭਣ ਲਈ? ਉਹ ਕਹਿੰਦੀ ਪਾਉਂਦੇ ਆ, ਪਰ ਕਹਿੰਦੀ ਮੈਂ ਉਹਨਾਂ ਨੂੰ ਰੋਕ ਲੈਂਦੀ ਹਾਂ। ਪਰ ਪੰਜ ਕੁ ਦਿਨ ਹੋਏ ਹੁੰਦੇ ਆ ਕਿ ਪੰਜ ਕੁ ਦਿਨਾਂ ਬਾਅਦ ਉਹਦੇ ਮੁੰਡੇ ਕਹਿੰਦੇ ਆ ਵੀ ਮਾਂ, ਸਾਡੇ ਪਿਓ ਬਿਨਾਂ ਤਾਂ ਨਹੀਂ ਸਾਡਾ ਗੁਜ਼ਾਰਾ ਹੈਗਾ, ਵੀ ਅਸੀਂ ਤਾਂ ਪੋਸਟਰ ਲਗਵਾਉਣੇ ਆ, ਵੀ ਤੂੰ ਸਾਨੂੰ ਪੋਸਟਰ ਕਿਉਂ ਨਹੀਂ ਲਗਵਾਉਣ ਦਿੰਦੀ? ਤਾਂ ਫਿਰ ਗੁਰਮੇਲ ਸਿੰਘ ਦੀ ਪਤਨੀ ਕਹਿੰਦੀ ਆ ਕਿ ਮੈਂ ਤੁਹਾਨੂੰ ਪੋਸਟਰ ਇਸ ਲਈ ਨਹੀਂ ਲਗਵਾਉਣ ਦਿੰਦੀ ਕਿਉਂਕਿ ਤੇਰੇ ਪਾਪਾ ਕਿਤੇ ਨਹੀਂ ਗਏ। ਅਸਲ ਦੇ ਵਿੱਚ ਤੇਰੇ ਪਾਪਾ ਨੂੰ ਮੈਂ ਹੀ ਲੁਕਣ ਲਈ ਕਿਹਾ ਸੀ, ਕਿਉਂਕਿ ਤੁਸੀਂ ਬਹੁਤ ਕੇਅਰਲੈਸ ਸੀ, ਤੁਹਾਨੂੰ ਨਹੀਂ ਪਤਾ ਸੀ ਕਿ ਤੇਰੇ ਪਾਪਾ ਤਨਖਾਹ ਦੇ ਨਾਲ ਕਿਵੇਂ ਗੁਜ਼ਾਰਾ ਕਰਦੇ ਆ, ਵੀ ਇਸ ਕਰਕੇ ਮੈਂ ਉਹਨਾਂ ਨੂੰ ਕਹਿਤਾ ਸੀ ਕਿ ਤੁਸੀਂ ਦਸ ਦਿਨ ਘਰੇ ਨਾ ਆਓ। ਹੁਣ ਤੁਹਾਨੂੰ ਅਹਿਸਾਸ ਹੋ ਗਿਆ ਨਾ ਵੀ ਤੁਹਾਡੇ ਪਾਪਾ ਬਿਨਾਂ ਇਸ ਘਰ ਦਾ ਗੁਜ਼ਾਰਾ ਚੱਲਣਾ ਕਿੰਨਾ ਔਖਾ। ਜੇ ਤੁਸੀਂ ਉਹਨਾਂ ਦੇ ਹੁੰਦੇ ਹੀ ਆਪਣੀਆਂ ਜ਼ਿੰਮੇਵਾਰੀਆਂ ਸਮਝੋ, ਜੇ ਤੁਸੀਂ ਕਿਤੇ ਵੀ ਨੌਕਰੀ ਕਰੋ ਤਾਂ ਤੁਸੀਂ ਚਾਹੇ ਬੁਲਟ ਲਵੋ, ਚਾਹੇ ਸਕੂਟੀ ਲਵੋ, ਕੁਛ ਵੀ ਲੈ ਸਕਦੇ ਹੋ, ਪਰ ਤੁਸੀਂ ਸਾਰਾ ਬੋਝ ਆਪਣੇ ਪਾਪਾ ਦੇ ਮੋਢਿਆਂ 'ਤੇ ਪਾਇਆ ਹੋਇਆ। ਦੇਖੋ ਪੁੱਤ, ਜਦੋਂ ਬੱਚੇ ਵੱਡੇ ਹੋ ਜਾਂਦੇ ਆ ਨਾ, ਮਾਂ ਪਿਓ ਇਹ ਚਾਹੁੰਦੇ ਹੁੰਦੇ ਆ ਵੀ ਉਹਨਾਂ ਦੇ ਪੁੱਤਰ ਨੂੰ ਉਹਦੀਆਂ ਧੀਆਂ ਜਿਹੜੇ ਉਹ ਕਮਾਉਣ ਅਤੇ ਆਪਦੇ ਖਰਚੇ ਪੂਰੇ ਕਰਨ। ਵੀ ਤੁਸੀਂ ਤਾਂ ਇਸ ਗੱਲ 'ਤੇ ਆਉਂਦੇ ਹੀ ਨਹੀਂ ਸੀ, ਤੁਸੀਂ ਤਾਂ ਆਪਣੀ ਜ਼ਿੰਮੇਵਾਰੀ ਤੋਂ ਭੱਜਦੇ ਸੀ, ਇਸ ਕਰਕੇ ਅਸੀਂ ਇਹ ਸਾਜ਼ਿਸ਼ ਆ ਜਿਹੜੀ ਰਚੀ ਸੀ। ਅਤੇ ਤੇਰੇ ਪਾਪਾ ਨੂੰ ਕੋਈ ਨਾ ਮੈਂ ਫੋਨ ਕਰ ਦਿੰਦੀ ਹਾਂ, ਉਹ ਕੱਲ੍ਹ ਨੂੰ ਆ ਜਾਣਗੇ। ਉਹ ਕਹਿੰਦੇ ਵੀ ਜਦੋਂ ਅਸੀਂ ਪਾਪਾ ਦਾ ਨੰਬਰ ਲਾਉਂਦੇ ਹਾਂ ਤਾਂ ਬੰਦ ਆਉਂਦਾ। ਕਹਿੰਦੇ ਹਾਂ, ਉਹ ਨੰਬਰ ਉਹਨਾਂ ਦਾ ਬੰਦ ਸੀ, ਉਹਨਾਂ ਨੇ ਇੱਕ ਸਪੈਸ਼ਲ ਨੰਬਰ ਲੈਤਾ ਸੀ ਜਿਹਤੇ ਮੈਂ ਗੱਲ ਕਰਦੀ ਹੁੰਦੀ ਸੀ ਅਤੇ ਘਰ ਦੀ ਸਾਰੀ ਸਥਿਤੀ ਬਾਰੇ ਦੱਸਦੀ ਹੁੰਦੀ ਸੀ। ਤੇਰੇ ਪਾਪਾ ਤਾਂ ਆਪ ਬੇਚੈਨ ਨੇ ਘਰ ਆਉਣ ਨੂੰ, ਕਿਉਂਕਿ ਉਹ ਹੋਰ ਤੁਹਾਡੇ ਤੋਂ ਦੂਰ ਨਹੀਂ ਰਹਿ ਸਕਦੇ, ਪਰ ਤੁਹਾਨੂੰ ਸਬਕ ਸਿਖਾਉਣ ਲਈ ਸਾਨੂੰ ਇੰਨੀ ਕੁ ਜਿਹੜੀ ਗੇਮ ਖੇਡਣੀ ਪਈ। ਇਹ ਸੁਣ ਕੇ ਉਹਦੇ ਬੱਚੇ ਆ ਜਿਹੜੇ ਆਪਣੀ ਮਾਂ ਨੂੰ ਕਹਿੰਦੇ ਆ ਕਿ ਮਾਂ, ਸਾਡੇ ਤੋਂ ਗਲਤੀ ਹੋ ਗਈ, ਤੁਸੀਂ ਪਾਪਾ ਨੂੰ ਬਸ ਘਰੇ ਬੁਲਾ ਲਓ, ਅਸੀਂ ਤੁਹਾਨੂੰ ਕਦੇ ਵੀ ਕਿਸੇ ਗੱਲ ਦਾ ਬੋਝ ਨਹੀਂ ਪਾਵਾਂਗੇ, ਸਗੋਂ ਅਸੀਂ ਤੁਹਾਡੀਆਂ ਲੋੜਾਂ ਅਤੇ ਤੁਹਾਡੇ ਸ਼ੌਂਕ ਆ ਜਿਹੜੇ ਉਹ ਪੂਰੇ ਕਰਾਂਗੇ। ਇਹ ਗੱਲ ਸੁਣ ਕੇ ਗੁਰਮੇਲ ਕੌਰ ਆਪਣੇ ਦੋਨਾਂ ਪੁੱਤਰਾਂ ਨੂੰ ਆਪਣੇ ਗਲ ਨਾਲ ਲਾਉਂਦੀ ਆ ਅਤੇ ਉਹ ਖੁਸ਼ ਹੋ ਜਾਂਦੀ ਆ ਅਤੇ ਆਪਣੀ ਧੀ ਨੂੰ ਵੀ ਕਹਿੰਦੀ ਆ ਵੀ ਪੁੱਤ, ਧੀਆਂ ਵੀ ਪੁੱਤਾਂ ਦੇ ਬਰਾਬਰ ਹੁੰਦੀਆਂ, ਕਦੇ ਵੀ ਪਿਓ 'ਤੇ ਬੋਝ ਨਹੀਂ ਬਣਨਾ ਚਾਹੀਦਾ।
ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਛੋਟੀ ਜਿਹੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਆਪਾਂ ਕੱਲ੍ਹ ਦੀ ਕਹਾਣੀ ਤੇ ਤੁਹਾਡੇ ਆਏ ਸਾਰਿਆਂ ਦੇ ਕਮੈਂਟ ਪੜ੍ਹਦੇ ਹਾਂ। ਨਾਲੇ ਅੱਜ ਮੇਰੀ ਪਿਆਰੀ ਸਹੇਲੀ ਇਸ਼ਮੀਤ ਕੌਰ ਸੇਖੋਂ ਦਾ ਹੈਪੀ ਬਰਥਡੇ ਆ। ਸਾਰੇ ਜਾਣੇ ਉਹਨੂੰ ਹੈਪੀ ਬਰਥਡੇ ਜ਼ਰੂਰ ਵਿਸ਼ ਕਰੋ। ਮੈਂ ਉਹਦੀ ਫੋਟੋ ਲਾ ਰਹੀ ਹਾਂ ਵੀਡੀਓ ਦੇ ਵਿੱਚ, ਤੁਸੀਂ ਉਹਨੂੰ ਸਾਰੇ ਜਾਣੇ ਵਿਸ਼ ਜ਼ਰੂਰ ਕਰਿਓ ਅਤੇ ਉਹਦੀ ਲੰਬੀ ਉਮਰ ਲਈ ਅਤੇ ਉਹਦੀ ਸਰੀਰ ਦੀ ਤੰਦਰੁਸਤੀ ਲਈ ਉਹਦੇ ਲਈ ਦੁਆਵਾਂ ਜ਼ਰੂਰ ਕਰਿਓ। ਦੋਸਤੋ, ਤੁਹਾਡੇ ਸਾਰਿਆਂ ਦੇ ਕਾਫੀ ਸਾਰੇ ਕਮੈਂਟ ਆ ਜਿਹੜੇ ਉਹ ਆਪਣੀ ਕੱਲ੍ਹ ਵਾਲੀ ਵੀਡੀਓ ਤੇ ਆਏ ਹੋਏ ਨੇ। ਪਹਿਲਾ ਕਮੈਂਟ ਹੈ ਮੁਖਤਿਆਰ ਸਿੰਘ ਤੱਗੜ, ਮੈਂ ਪਹਿਲਾਂ ਰਾਮ ਤੇ ਰੀਨਾ ਵਾਲੀ ਕਹਾਣੀ ਸੁਣ ਕੇ ਹਟਿਆ ਸੀ, ਥੋੜ੍ਹਾ ਅੱਗੇ ਦੇਖਿਆ ਫਿਰ ਇਹ ਕਹਾਣੀ ਮਿਲ ਗਈ। ਹਾਂਜੀ, ਜਦੋਂ ਆਪਾਂ ਇੱਕ ਚੈਨਲ ਦੀ ਕਹਾਣੀ ਸੁਣਦੇ ਹਾਂ, ਫਿਰ ਉਹਦੇ ਨਾਲ ਰਿਲੇਟਡ ਜਿਹੜੀਆਂ ਕਹਾਣੀਆਂ ਹੁੰਦੀਆਂ ਉਹ ਸ਼ੋਅ ਹੋ ਜਾਂਦੀਆਂ। ਬਾਕੀ ਆਪਣੇ ਜਿਹੜੇ ਸਾਰੇ ਚੈਨਲ ਆ, ਉਹ ਜਦੋਂ ਤੁਸੀਂ ਇੱਕ ਚੈਨਲ ਦੀ ਕਹਾਣੀ ਸੁਣ ਲਈ ਅਤੇ ਉਹ ਟੈਗ ਲੱਗੇ ਹੋਣ ਕਰਕੇ ਜਿਹੜੇ ਚੈਨਲ ਆ ਉਹ ਸਾਰੇ ਸ਼ੋਅ ਹੋਣ ਲੱਗ ਜਾਂਦੇ ਹੈਗੇ। ਮੇਰੇ ਤਾਂ ਤਕਰੀਬਨ ਇਹ ਗੱਲ ਵੀ ਨਹੀਂ ਯਾਦ ਰਹਿੰਦੀ ਵੀ ਮੈਂ ਕਿਹੜੇ ਚੈਨਲ 'ਤੇ ਕਿਹੜੀ ਕਹਾਣੀ ਪਾਈ ਆ। ਇੱਕ ਦਿਨ ਦੇ ਵਿੱਚ ਮੈਂ ਪੰਜ ਕਹਾਣੀਆਂ ਬੋਲਦੀ ਹਾਂ, ਪੰਜ ਚੈਨਲ 'ਤੇ ਕਹਾਣੀਆਂ ਪਾਉਣੀਆਂ ਹੁੰਦੀਆਂ ਮੈਂ। ਅਤੇ ਅੱਗੇ ਆ Ajaib Singh, doctor Ajaib Gharat wife Rajdeep Kaur, best story sister ਜੀ, ਧੰਨਵਾਦ ਜੀ। ਤੀਰਥ ਕੌਰ, ਬਹੁਤ ਦਿਲਚਸਪ ਕਹਾਣੀ ਆ, ਧੰਨਵਾਦ ਜੀ। ਸਿੱਧੂ ਸਿੱਧੂ, ਸਟੋਰੀ ਬਹੁਤ ਵਧੀਆ ਹੈ, thank you sister. ਅੱਗੇ ਬਲਜੀਤ ਕੌਰ, ਹਾਂਜੀ ਬੇਟਾ, ਲੱਖ ਦੀ ਲਾਹਨਤ ਇਹੋ ਜਿਹੇ ਫਰੈਂਡਸ ਦੇ। ਹਾਂਜੀ ਬਿਲਕੁਲ, ਜਿਹੜੇ ਦੋਸਤੀ ਦੇ ਨਾਮ 'ਤੇ ਧੋਖਾ ਕਰਨ, ਦੋਸਤ ਹੋ ਕੇ ਉੱਤੋਂ ਉੱਤੋਂ ਮਿੱਠੇ ਰਹਿਣ ਅਤੇ ਦਿਲ ਦੇ ਵਿੱਚ ਈਰਖਾ ਰੱਖਣ, ਇਹੋ ਜਿਹੇ ਜਿਹੜੇ ਇਨਸਾਨ ਨੇ ਉਹ ਦੋਸਤੀ ਦੇ ਨਾਂ 'ਤੇ ਕਲੰਕ ਹੀ ਹੁੰਦੇ ਨੇ। ਅੱਗੇ ਕੁਲਵਿੰਦਰ ਸਿੰਘ ਜੀ, ਬਹੁਤ ਵਧੀਆ ਕਹਾਣੀ ਹੈ ਜੀ। ਅੱਗੇ ਤਰਸੇਮ ਲਾਲ ਜੀ, ਵੈਰੀ ਗੁੱਡ ਸਟੋਰੀ, ਦੇਰ ਆਏ ਦਰੁਸਤ ਆਏ। ਹਾਂਜੀ ਬਿਲਕੁਲ। ਅੱਗੇ ਬਲਜਿੰਦਰ ਸਿੰਘ ਜੀ, ਨਾਈਸ ਸਟੋਰੀ। ਅੱਗੇ Sukha Singh Sarari, story very nice, too nice my dear sister ਜੀ, ਧੰਨਵਾਦ ਵੀਰੇ। ਅੱਗੇ ਅਵਤਾਰ ਕੌਰ ਜੀ, ਬਹੁਤ ਹੀ ਵਧੀਆ ਸਟੋਰੀ ਕਿਰਨ ਭੈਣ ਜੀ, ਮੈਨੂੰ ਬਹੁਤ ਵਧੀਆ ਲੱਗਦੇ ਹੋ ਬੋਲਦੇ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਇੰਨਾ ਪਿਆਰ ਸਤਿਕਾਰ ਦੇਣ ਲਈ। ਅਵਤਾਰ ਕੌਰ ਕੈਨੇਡਾ ਤੋਂ, ਹਾਂਜੀ ਤੁਸੀਂ ਸਾਡੇ ਚੈਨਲ ਤੇ ਨਵੇਂ ਜੁੜੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਹੁਣ ਤਕਰੀਬਨ ਹਰ ਵੀਡੀਓ ਤੇ ਕਮੈਂਟ ਕਰਦੇ ਹੋ। ਅੱਗੇ ਊਸ਼ਾ ਘਈ, ਊਸ਼ਾ ਘਈ, ਹਾਂਜੀ ਧੰਨਵਾਦ ਜੀ ਤੁਹਾਡਾ। ਇਹਨਾਂ ਨੇ ਇਮੋਜੀ ਭੇਜੇ ਨੇ, ਇਹਨਾਂ ਦਾ ਪਹਿਲਾ ਕਮੈਂਟ ਆਪਣੇ ਚੈਨਲ ਤੇ। ਅੱਗੇ ਨਰਿੰਦਰ ਕੌਰ ਜੀ, ਬਹੁਤ ਸੋਹਣੀ ਕਹਾਣੀ ਹੈ ਜੀ, ਪਰ ਇਹੋ ਜਿਹੇ ਦੋਸਤ ਕਿਸੇ ਦੇ ਨਾ ਹੋਣ। ਹਾਂਜੀ ਬਿਲਕੁਲ।
ਜਦੋਂ ਸਾਨੂੰ ਵੈਸੇ ਵੀ ਪਤਾ ਲੱਗ ਜੇ ਵੀ ਸਾਡੇ ਨਾਲ ਦਾ ਦੋਸਤ ਮਿੱਤਰ ਆ ਜਿਹੜਾ ਸਾਡੇ ਨਾਲ ਈਰਖਾ ਕਰ ਰਿਹਾ, ਤਾਂ ਉਹ ਤੋਂ ਪਾਸਾ ਵੱਟ ਲੈਣਾ ਚਾਹੀਦਾ, ਕਿਉਂਕਿ ਕਹਿੰਦੇ ਆ ਹਜੇ ਜਿਹੜਾ ਸਿੱਧੇ ਤੌਰ 'ਤੇ ਤੁਹਾਡੇ ਨਾਲ ਦੁਸ਼ਮਣੀ ਰੱਖਦਾ, ਵੈਰ ਰੱਖਦਾ, ਉਹ ਤੋਂ ਇੰਨਾ ਖਤਰਾ ਨਹੀਂ ਹੁੰਦਾ। ਜਿਹੜਾ ਮਿੱਤਰ ਬਣ ਕੇ ਵੈਰ ਰੱਖਦਾ, ਈਰਖਾ ਰੱਖਦਾ, ਉਹਦਾ ਇਹ ਨਹੀਂ ਪਤਾ ਕਦੋਂ ਕਿੱਥੇ ਵਾਰ ਕਰ ਜਾਵੇ। ਅੱਗੇ ਕਸ਼ਮੀਰ ਖੱਖ ਜੀ, ਵੈਰੀ ਨਾਈਸ ਸਟੋਰੀ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। Kaur Sumjeet, all your stories very nice from Rampura Phul. ਹਾਂਜੀ, ਤੁਸੀਂ ਬਿਲਕੁਲ ਸਾਡੇ ਨੇੜੇ ਤੋਂ ਨੇੜੇ ਤੋਂ ਹੋ। ਸੇਮਾ ਪਿੰਡ ਤੁਹਾਨੂੰ ਪਤਾ ਹੋਊਗਾ, ਭੁੱਚੋ ਦੇ ਨਾਲ ਆਪਣਾ ਪਿੰਡ ਸੇਮਾ ਗਾ। ਅੱਗੇ ਰਾਜਕੁਮਾਰ ਜੀ, very good story, God bless you. ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤੁਹਾਡਾ ਵੀ ਸ਼ਾਇਦ ਪਹਿਲਾ ਹੀ ਕਮੈਂਟ ਆ। ਅੱਗੇ ਪ੍ਰਭਨੂਰ ਗਿੱਲ, ਇਹਨਾਂ ਨੇ ਇਮੋਜੀ ਭੇਜਿਆ। ਅੱਗੇ ਪ੍ਰਗਟ ਸਿੰਘ ਜੀ, ਗੁਰਮੀਤ ਮਖੂ ਦੀਦੀ ਜੀ ਗੁੱਡ ਸਟੋਰੀ। ਧੰਨਵਾਦ ਭੈਣੇ। ਤੁਸੀਂ ਤਾਂ ਮੈਨੂੰ ਲੱਗਦਾ ਮੇਰੇ ਚੈਨਲ ਦੀ ਕੋਈ ਵੀ ਪਿਛਲੀ ਕਹਾਣੀ, ਕੋਈ ਵੀ ਵੀਡੀਓ ਨਹੀਂ ਛੱਡੀ। ਤੁਸੀਂ ਸਾਰਾ ਦਿਨ ਮੈਨੂੰ ਲੱਗਦਾ ਮੇਰੀਆਂ ਹੀ ਵੀਡੀਓ ਦੇਖਦੇ ਹੋ, ਤੁਹਾਡੇ ਕਮੈਂਟ ਆਉਂਦੇ ਰਹਿੰਦੇ ਆ ਮੈਨੂੰ ਨੋਟੀਫਿਕੇਸ਼ਨ। ਤੁਹਾਡਾ ਬਹੁਤ ਬਹੁਤ ਧੰਨਵਾਦ ਮੈਨੂੰ ਇੰਨਾ ਪਿਆਰ ਸਤਿਕਾਰ ਦੇਣ ਲਈ। Navjot Kaur, very good story sister ਜੀ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਅਵਿਰਾਜ ਸਿੰਘ, ਹੈਲੋ ਦੀਦੀ, ਵਧੀਆ ਸਟੋਰੀ, ਮੈਂ ਅਮਨ ਮੱਖੂ ਤੋਂ। ਧੰਨਵਾਦ ਭੈਣੇ ਤੁਹਾਡਾ ਬਹੁਤ ਬਹੁਤ। ਅੱਗੇ ਬਨੀਤਾ ਰਾਣੀ ਜੀ, ਗੁੱਡ ਮਾਰਨਿੰਗ ਜੀ, ਵੈਰੀ ਗੁੱਡ ਮਾਰਨਿੰਗ ਜੀ। ਵੈਸੇ ਤਾਂ ਹੁਣ ਗੁੱਡ ਨਾਈਟ ਹੋ ਗਈ, ਰਾਤ ਦੇ ਨੌ ਵੱਜ ਕੇ ਚਾਲੀ ਮਿੰਟ ਹੋ ਗਏ ਆ ਅਤੇ ਇਹ ਕਹਾਣੀ ਹੈ ਜਿਹੜੀ ਮੈਂ ਇਹ ਇੱਕ ਦਸੰਬਰ ਨੂੰ ਹੀ ਬੋਲ ਰਹੀ ਹਾਂ, ਦੋ ਦਸੰਬਰ ਵਾਲੀ, ਕਿਉਂਕਿ ਸਵੇਰੇ ਉੱਠ ਕੇ ਸਕੂਲ ਜਾਣਾ ਹੁੰਦਾ ਅਤੇ ਕੰਮ ਆ ਜਿਹੜੇ ਬਹੁਤ ਉਲਝੇ ਹੁੰਦੇ ਆ, ਅਤੇ ਜੇ ਕਿਤੇ ਕਹਾਣੀ ਨਾ ਬੋਲੀ ਜਾਵੇ ਨਾ, ਫਿਰ ਕਾਹਲੀ ਕਾਹਲੀ 'ਚ ਕਹਾਣੀ ਵੀ ਨਹੀਂ ਵਧੀਆ ਬੋਲੀ ਜਾਂਦੀ। ਫਿਰ ਹੁਣ ਮੈਨੂੰ ਲੱਗਿਆ ਵੀ ਮੈਂ ਰਾਤ ਨੂੰ ਹੀ ਜਿਹੜੀ ਕਹਾਣੀ ਆ ਉਹ ਰਿਕਾਰਡ ਕਰਕੇ ਰੱਖ ਦਿਆ ਕਰਾਂ, ਕਿਉਂਕਿ ਇੱਕ ਇਹ ਹੁੰਦਾ ਵੀ ਇਹੋ ਜਿਹੇ ਵੇਲੇ ਡਿਸਟਰਬੈਂਸ ਨਹੀਂ ਹੁੰਦੀ। ਦਿਨੇ ਜਦੋਂ ਵੀ ਬੋਲਦੀ ਹਾਂ ਬਹੁਤ ਜ਼ਿਆਦਾ ਡਿਸਟਰਬੈਂਸ ਹੁੰਦੀ ਆ, ਫਿਰ ਤੁਹਾਨੂੰ ਵੀ ਦਿੱਕਤ ਹੁੰਦੀ ਆ ਕਹਾਣੀ ਸੁਣਨ ਦੇ ਵਿੱਚ। ਅਤੇ ਅੱਜ ਬੋਲ ਬੋਲ ਕੇ ਮੇਰਾ ਗਲਾ ਬਹੁਤ ਦਰਦ ਕੀਤਾ, ਕਿਉਂਕਿ ਪਹਿਲਾਂ ਤਾਂ ਮੈਂ ਅੱਜ ਵਾਲੇ ਦਿਨ ਦੀਆਂ ਸਾਰੀਆਂ ਕਹਾਣੀਆਂ ਰਿਕਾਰਡ ਕੀਤੀਆਂ, ਫਿਰ ਮੈਂ ਕੱਲ੍ਹ ਲਈ ਵੀ ਦੋ ਤਿੰਨ ਕਹਾਣੀਆਂ ਕਰਕੇ ਰੱਖੀਆਂ। ਲਗਾਤਾਰ ਬੋਲਣ ਨਾਲ ਮੇਰਾ ਗਲਾ ਜਿਹੜਾ ਉਹ ਦਰਦ ਕਰਨ ਲੱਗ ਜਾਂਦਾ। ਵੈਸੇ ਤਾਂ ਮੇਰੀ ਦਵਾਈ ਚੱਲ ਰਹੀ ਆ, ਪਰ ਦੋ ਦਿਨ ਵਿੱਚ ਦੀ ਮੈਂ ਦਵਾਈ ਦੀ ਘੋਲ ਕਰ ਗਈ ਅਤੇ ਫਿਰ ਉਹਦੀ ਗਲਾ ਖਰਾਬ ਹੋ ਜਾਂਦਾ। ਅੱਗੇ ਅਗਮਜੋਤ, ਇਹੋ ਜਿਹੇ ਦੋਸਤ ਨੂੰ ਕਲੰਕ, ਇਹੋ ਜਿਹੇ ਲੋਕ ਦੋਸਤੀ ਨੂੰ ਕਲੰਕ ਲਾਉਂਦੇ ਆ। ਹਾਂਜੀ ਬਿਲਕੁਲ ਸਿਸਟਰ ਬੱਬਲ ਜੀ, ਬਿਲਕੁਲ ਇਸ ਤਰ੍ਹਾਂ ਹੀ ਆ, ਕਿਉਂਕਿ ਜਦੋਂ ਕੋਈ ਇਸ ਤਰ੍ਹਾਂ ਦੀ ਆਪਾਂ ਗੱਲ ਸੁਣਦੇ ਆ, ਫਿਰ ਉਹ ਅਗਲਾ ਐਂ ਕਹਿੰਦਾ ਨਾ ਵੀ ਉਹਦਾ ਦੋਸਤ ਸੀ, ਫਿਰ ਉਹ ਕਲੰਕ ਜਿਹਾ ਲੱਗ ਜਾਂਦਾ।
ਨੱਥਾ ਸਿੰਘ ਦਿਓਲ, ਗੁੱਡ ਨਾਈਟ ਕਿਰਨਾ, ਸੌਰੀ ਲੇਟ ਹੋ ਗਿਆ ਛਾਪੇ ਤੋਂ। ਇਹਨਾਂ ਨੇ ਵੀਰ ਜੀ ਨੇ ਸੱਤ ਕੁ ਵਜੇ ਕਹਾਣੀ ਸੁਣੀ ਆ, ਸੱਤ ਸਾਢੇ ਸੱਤ ਵਜੇ, ਉਦੋਂ ਕਮੈਂਟ ਕੀਤਾ। ਹਾਂਜੀ, ਗੁੱਡ ਨਾਈਟ ਵੀਰੇ, ਕੋਈ ਗੱਲ ਨਹੀਂ, ਲੇਟ ਦੀ ਵੀ ਕੋਈ ਗੱਲ ਨਹੀਂ। ਮੈਂ ਵੈਸੇ ਵੀ ਕਹਿਣੀ ਹੁੰਦੀ ਆ ਵੀ ਕਈ ਵਾਰ ਚਲੋ ਜੇ ਨਹੀਂ ਵੀ ਸੁਣੀ ਦੀ ਤਾਂ ਵੀ ਕੋਈ ਜ਼ਰੂਰੀ ਨਹੀਂ ਹੁੰਦਾ, ਪਰ ਜੇ ਇਹ ਹੁੰਦਾ ਵੀ ਜੇ ਆਪਾਂ ਨੂੰ ਜਿਵੇਂ ਹੁਣ ਮੰਨ ਲਵੋ ਆਪਾਂ ਕੋਈ ਟੀ ਵੀ 'ਤੇ ਸ਼ੋਅ ਵੇਖਦੇ ਹਾਂ ਜਾਂ ਕੋਈ ਨਾਟਕ ਵੇਖਦੇ ਹਾਂ, ਜਿਵੇਂ ਉਹਦੀ ਆਪਾਂ ਨੂੰ ਆਦਤ ਪੈ ਜਾਂਦੀ ਆ, ਫਿਰ ਆਪਾਂ ਨੂੰ ਇਹ ਹੁੰਦਾ ਵੀ ਆਪਾਂ ਨੂੰ ਅਧੂਰਾ ਅਧੂਰਾ ਜਿਹਾ ਲੱਗਦਾ। ਤੁਹਾਨੂੰ ਵੀ ਸ਼ਾਇਦ ਐਂ ਲੱਗਦਾ ਹੋਊ ਵੀ ਜਿੱਦਣ ਤੁਸੀਂ ਕਹਾਣੀ ਨਾ ਸੁਣੋ। ਅਗਮਜੋਤ, ਗੁੱਡ ਮਾਰਨਿੰਗ ਦੀਦੀ ਜੀ, ਸੌਰੀ ਮੈਂ ਪਿਛਲੀਆਂ ਕਹਾਣੀਆਂ ਨਹੀਂ ਸੁਣ ਸਕੀ, ਉਹ ਚਾਚੀ ਜੀ ਦੀ ਡੈਥ ਹੋਈ ਆ ਤਾਂ ਕਰਕੇ ਵਹੁਟੀ ਇਕੱਲੀ ਹੁੰਦੀ ਆ ਘਰ, ਫਿਰ ਉੱਧਰ ਜਾਣਾ ਪੈਂਦਾ। ਹਾਂਜੀ ਬਿਲਕੁਲ ਮੈਨੂੰ ਪਤਾ ਸੀ, ਕਿਉਂਕਿ ਉੱਦਣ ਤੁਸੀਂ ਸਟੇਟਸ ਵੀ ਲਾਇਆ ਸੀ ਹੈ ਨਾ, ਮੈਂ ਤੁਹਾਨੂੰ ਪੁੱਛਿਆ ਸੀ। ਅਤੇ ਇਹ ਤਾਂ ਆਪਾਂ ਨੂੰ ਪਤਾ ਹੀ ਆ ਵੀ ਜਦੋਂ ਆਪਣੇ ਸ਼ਰੀਕੇ ਕਬੀਲੇ 'ਚ ਕੋਈ ਦੁੱਖ ਸੁੱਖ ਹੁੰਦਾ ਫਿਰ ਆਪਾਂ ਨੂੰ ਨਾਲ ਖੜ੍ਹਨਾ ਪੈਂਦਾ। ਕੋਈ ਗੱਲ ਨਹੀਂ, ਕਿਉਂਕਿ ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ, ਇਹ ਚੀਜ਼ਾਂ ਤਾਂ ਸਾਡੀਆਂ ਚੱਲਦੀਆਂ ਰਹਿਣੀਆਂ। ਕਹਾਣੀ ਤਾਂ ਅੱਜ ਨਾ ਸੁਣੀ ਜਾਊ ਕੋਈ ਗੱਲ ਨਹੀਂ, ਨਾ ਸੁਣੀਆਂ ਜਾਣਗੀਆਂ, ਪਰ ਦੁੱਖ ਦੇ ਸੁੱਖ ਦੇ ਹਰ ਇੱਕ ਨਾਲ ਖੜ੍ਹਨਾ ਜ਼ਰੂਰੀ ਹੁੰਦਾ ਗਾ। ਇਸ ਗੱਲ ਦਾ ਮੈਂ ਤੁਹਾਨੂੰ ਪਹਿਲਾਂ ਵੀ ਕਹਿਣੀ ਹੁੰਦੀ ਹਾਂ ਕਿ ਕੋਈ ਗੱਲ ਨਹੀਂ, ਜਦੋਂ ਵੀ ਤੁਹਾਡੇ ਕੋਲ ਸਮਾਂ ਹੁੰਦਾ, ਜਿੱਦਣ ਵੀ ਸਮਾਂ ਹੁੰਦਾ ਉੱਦਣ ਸਾਰਿਆਂ ਨੂੰ ਮੈਂ ਇਹ ਗੱਲ ਕਹਿਣੀ ਆ ਵੀ ਉੱਦਣ ਕਹਾਣੀ ਜ਼ਰੂਰ ਸੁਣ ਲਿਆ ਕਰੋ ਜੇ ਬਿਜ਼ੀ ਹੋ, ਕਿਉਂਕਿ ਸਾਰਿਆਂ ਨੂੰ ਜ਼ਿੰਮੇਵਾਰੀਆਂ ਨੇ, ਸਾਰਿਆਂ ਨੂੰ ਹੀ ਕੰਮ ਹੁੰਦੇ ਆ। ਇਸ ਕਰਕੇ ਚਲੋ ਜੇ ਕਦੇ ਰਹਿ ਵੀ ਜਾਂਦੀ ਆ ਤਾਂ ਕੋਈ ਗੱਲ ਨਹੀਂ। ਤੁਹਾਡਾ ਸਾਰਿਆਂ ਦਾ ਮੇਰੇ ਨਾਲ ਜੁੜਨ ਲਈ ਤਹਿ ਦਿਲ ਤੋਂ ਧੰਨਵਾਦ। ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਨਵੀਂ ਕਹਾਣੀ ਦੇ ਨਾਲ। ਇੱਕ ਆਪਣੇ ਮੋਟੀਵੇਸ਼ਨਲ ਚੈਨਲ 'ਤੇ ਜਿਹੜੀ ਆਪਾਂ ਕਹਾਣੀ ਪਾਈ ਆ ਹਨਾ, ਮੇਲੇ ਵਿੱਚ ਗੁਆਚੀ ਕੁੜੀ। ਭਾਵੇਂ ਕਿ ਮੈਂ ਤੁਹਾਨੂੰ ਦੱਸਦੀ ਰਹਿਣੀ ਆ ਵੀ ਮੇਰੀਆਂ ਜ਼ਿਆਦਾਤਰ ਕਹਾਣੀਆਂ ਜਿਹੜੀਆਂ ਉਹ ਕਾਲਪਨਿਕ ਹੁੰਦੀਆਂ, ਜਿਹੜੀ ਕਹਾਣੀ ਸੱਚੀ ਹੁੰਦੀ ਆ ਉਹ ਮੈਂ ਤੁਹਾਨੂੰ ਦੱਸਦੀ ਹੁੰਦੀ ਆ ਵੀ ਇਹ ਸੱਚੀ ਆ। ਕਹਾਣੀਆਂ ਦਾ ਮਕਸਦ ਹੁੰਦਾ ਮਨੋਰੰਜਨ ਕਰਨਾ, ਠੀਕ ਹੈ, ਅਤੇ ਕਿਸੇ ਗੱਲ ਦੀ ਸੇਧ ਦੇਣਾ। ਮੇਰੀ ਕੋਈ ਵੀ ਕਹਾਣੀ ਇੱਦਾਂ ਦੀ ਨਹੀਂ ਹੁੰਦੀ ਜਿਹੜੀ ਆਪਾਂ ਪਰਿਵਾਰ 'ਚ ਬਹਿ ਕੇ ਨਾ ਸੁਣ ਸਕੀਏ ਜਾਂ ਜਿਹੜੀ ਫਾਲਤੂ ਸਮਾਂ ਖਰਾਬ ਕਰਨ ਵਾਲੀ ਹੋਵੇ। ਆਪਣੀ ਉਸ ਕਹਾਣੀ ਨੂੰ ਵੀ ਵਧੀਆ ਪਿਆਰ ਕੀਤਾ, ਉਹ ਕਹਾਣੀ ਆਪਣੀ ਵਾਇਰਲ ਗਈ ਆ ਅਤੇ ਇੱਕ ਲੱਖ ਤੋਂ ਵਿਊ ਉਹਦੇ ਟੱਪ ਗਏ ਆ, ਦੋ ਦਿਨਾਂ ਦੇ ਵਿੱਚ ਹੀ ਉਹ ਵਾਇਰਲ ਹੋਈ ਆ ਅਤੇ ਮੈਨੂੰ ਵਧੀਆ ਖੁਸ਼ੀ ਹੁੰਦੀ ਆ। ਫਿਰ ਉਹਨਾਂ 'ਤੇ ਜੋ ਕੰਪਲੀਮੈਂਟ ਆਉਂਦੇ ਆ, ਕਮੈਂਟ ਆਉਂਦੇ ਆ, ਉਹ ਵੀ ਵਧੀਆ ਹੁੰਦੇ ਆ ਅਤੇ ਮੈਨੂੰ ਇਸ ਚੀਜ਼ ਦਾ ਬਹੁਤ ਵਧੀਆ ਫੀਲ ਹੁੰਦਾ, ਸਕੂਨ ਵੀ ਮਿਲਦਾ। ਇਸੇ ਤਰ੍ਹਾਂ ਪਿਆਰ ਸਤਿਕਾਰ ਦਿੰਦੇ ਰਹੋ, ਤੁਹਾਡੇ ਪਿਆਰ ਸਤਿਕਾਰ ਸਦਕਾ ਹੀ ਮੈਨੂੰ ਕੰਮ ਕਰਨ ਦਾ ਹੌਸਲਾ ਮਿਲਦਾ। ਫਿਰ ਜੇ ਮੇਰੀ ਤਬੀਅਤ ਵੀ ਖਰਾਬ ਹੁੰਦੀ ਆ ਨਾ, ਫਿਰ ਵੀ ਮੈਨੂੰ ਐਂ ਹੁੰਦਾ ਵੀ ਕੰਮ ਮੈਂ ਕਰਨਾ ਹੀ ਆ। ਮੈਂ ਮੈਨੂੰ ਇਹ ਲੱਗਦਾ ਹੁੰਦਾ ਵੀ ਜਦੋਂ ਦਾ ਮੈਂ ਚੈਨਲ ਸ਼ੁਰੂ ਕੀਤਾ ਉਸ ਦਿਨ ਦਾ ਮੈਂ ਆਉਣਾ ਜਾਣਾ ਮਿਲਣਾ ਕਰਨਾ ਗੱਲਾਂ ਬਾਤਾਂ ਬਹੁਤ ਚੀਜ਼ਾਂ ਜਿਹੜੀਆਂ ਛੱਡ ਚੁੱਕੀ ਹਾਂ। ਬਸ ਮੇਰਾ ਇੱਕੋ ਹੀ ਫੋਕਸ ਆ ਵੀ ਮੈਂ ਰੱਜ ਕੇ ਮਿਹਨਤ ਕਰਾਂ ਅਤੇ ਜਲਦ ਤੋਂ ਜਲਦ ਮੈਂ ਆਪਣਾ ਵਧੀਆ ਘਰ ਬਣਾਵਾਂ, ਅਤੇ ਉਹ ਸਾਰਾ ਤੁਹਾਡੇ ਸਾਰਿਆਂ ਦੇ ਪਿਆਰ ਸਤਿਕਾਰ ਸਦਕਾ ਹੀ ਹੋਊਗਾ, ਕਿਉਂਕਿ ਤੁਸੀਂ ਮੈਨੂੰ ਬਹੁਤ ਹੌਸਲਾ ਦਿੰਦੇ ਹੋ ਅਤੇ ਮੈਨੂੰ ਕੰਮ ਕਰਨ ਦੀ ਹਿੰਮਤ ਮਿਲਦੀ ਆ। ਹਾਂਜੀ, ਮਿਲਾਂਗੇ ਕੱਲ੍ਹ ਨੂੰ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।